ਪਿਆਰੇ ਦੋਸਤੋ, ਸਵੇਰ ਤੋਂ ਹੀ ਅਜ ਮਨ ਕੁਝ ਅਜੀਬ ਕਿਸਮ ਦਾ ਪਰੇਸ਼ਾਨ ਸੀ, ਉਦਾਸ ਸੀ। ਮੁੰਬਈ ਤੋਂ ਚੰਡੀਗੜ੍ਹ ਦੀ ਫਲਾਈਟ ਫੜੀ, ਇੱਥੇ 8 ਕੁ ਵਜੇ ਪਹੁੰਚੇ। 8 ਕੁ ਵਜੇ ਆ ਕੇ ਕਿ ਖਬਰਾਂ ਨਹੀਂ ਦੇਖੀਆਂ ਇੰਨੇ ਦਿਨ ਪੰਜਾਬ ਦੀਆਂ, ਤਾਂ ਟੈਲੀਵਿਜ਼ਨ ਔਨ ਕੀਤਾ ਤੇ ਪਹਿਲੀ ਖਬਰ ਸੀ, ਪੰਜਾਬੀ ਦੇ ਮਸ਼ਹੂਰ ਸ਼ਾਇਰ ਸੁਰਜੀਤ ਪਾਤਰ ਜੀ ਇਸ ਦੁਨੀਆ ਵਿੱਚ ਨਹੀਂ ਰਹੇ। ਬੇਸ਼ੱਕ ਉਹ ਇਸ ਦੁਨੀਆ ਵਿੱਚ ਨਹੀਂ ਰਹੇ, ਸਰੀਰਕ ਤੌਰ ਤੇ ਇਸ ਦੁਨੀਆ ਵਿੱਚ ਨਹੀਂ ਰਹੇ, ਮਗਰ ਉਹਨਾਂ ਦੀ ਰਚਨਾ, ਉਹਨਾਂ ਦੀ ਕਲਮ, ਉਹਨਾਂ ਦਾ ਕਲਾਮ, ਉਹਨਾਂ ਦੇ ਕਾਲਮ ਹਰ ਪੰਜਾਬੀ ਦੀ ਜ਼ੁਬਾਨ ਤੇ ਮੁਹਾਵਰੇ ਬਣ ਕੇ ਵਿਚਰਦੇ ਰਹਿਣਗੇ, ਬੋਲਦੇ ਰਹਿਣਗੇ, ਆਪਣੇ ਆਪ 'ਚ ਮੁਹਾਵਰੇ ਬਣ ਜਾਣਗੇ। ਸੋ ਬਹੁਤਾ ਕੁਝ ਨਾ ਕਹਿੰਦਿਆਂ ਹੋਇਆਂ, ਮੈਂ ਇਸ ਉਦਾਸੀ ਨੂੰ ਕਿਸੇ ਸ਼ਬਦਾਂ ਵਿੱਚ ਕਹਿਣ ਵਾਸਤੇ ਮੇਰੇ ਕੋਲ ਕੁਝ ਵੀ ਨਹੀਂ ਹੈ। ਬਸ ਪਰਮਾਤਮਾ ਉਹਨਾਂ ਦੀ ਉਸ ਸ਼ਾਇਰੀ ਦੇ ਮਿਆਰ ਨੂੰ ਜੋ ਉਹਨਾਂ ਨੇ ਕਾਇਮ ਕੀਤਾ ਹੈ, ਉਹ ਹਮੇਸ਼ਾ ਜ਼ਿੰਦਾਬਾਦ ਹੈ, ਜ਼ਿੰਦਾਬਾਦ ਰਹੇਗਾ। ਪੰਜਾਬੀ ਅਦਬ ਨੂੰ, ਪੰਜਾਬੀ ਮਾਂ ਬੋਲੀ ਨੂੰ ਇੰਨਾ ਕੁਝ ਦੇ ਕੇ ਗਏ ਹੈ, ਆਉਣ ਵਾਲੀਆਂ ਨਸਲਾਂ ਉਹਨਾਂ ਤੋਂ ਪੜ੍ਹ ਕੇ ਸੇਧ ਲੈਣਗੀਆਂ ਔਰ